ਸਭ ਤੋਂ ਪਹਿਲਾਂ ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਮੈਂ। ਸੱਤ ਸੱਤ ਪੈਨਸ਼ਨਾਂ ਲਈ ਜਾਂਦੇ ਸੀ, 5-5 ਲੱਖ ਰੁਪਈਆ ਪੈਨਸ਼ਨਾਂ ਜਾਂਦਾ ਸੀ। ਮੈਂ ਕਿਹਾ ਇੱਕ ਲੈਣੀ ਆ ਲਓ, ਨਹੀਂ ਜਾਓ ਘਰੇ। ਇਹ ਕਿਹੜੀ ਗੱਲ ਹੈ? ਨਾਲੇ ਤਾਂ ਕਹਿੰਦੇ ਸੇਵਾ ਦਾ ਮੌਕਾ ਦਿਓ, ਨਾਲੇ ਕਹਿੰਦੇ ਪੈਨਸ਼ਨ ਦਿਓ। ਸੇਵਾ ਦੀ ਪੈਨਸ਼ਨ ਥੋੜੀ ਮਿਲਦੀ ਹੁੰਦੀ ਹੈ। ਸੋ ਮੁਲਾਜ਼ਮ ਇੱਕ 40 ਸਾਲ ਕੰਮ ਕਰਦਾ ਇੱਕ ਵਿਭਾਗ 'ਚ, ਇੱਕ ਨੂੰ ਇੱਕ ਪੈਨਸ਼ਨ ਮਿਲਦੀ ਹੈ। ਇਹ ਭਾਵੇਂ 5 ਦਿਨ ਵਾਸਤੇ ਐਮਐਲਏ ਬਣ ਜਾਣ, ਇੱਕ ਵਾਰ ਹੋਰ ਪੈਨਸ਼ਨ ਲੱਗ ਗਈ ਜੀ, 70,000 ਹੋਰ ਲੱਗ ਗਈ ਜੀ। ਕਰ ਕਰਾ ਕੇ, ਕਰ ਕਰਾ ਕੇ ਜੇ ਕੋਈ ਪੰਜ ਵਾਰੀ ਐਮਪੀ ਬਣ ਗਿਆ, 3.5 ਲੱਖ ਪੈਨਸ਼ਨ ਹੈ ਉਹਦੀ। ਕਈਆਂ ਨੂੰ ਹਾਰ ਕੇ ਫਾਇਦਾ ਹੈ ਕਿ ਪੈਨਸ਼ਨ ਲਵਾਂਗੇ, ਉਹ ਕੱਟੀ। ਸੋ ਮੈਂ ਹੁਣ ਖਜ਼ਾਨੇ ਦਾ ਹਿਸਾਬ ਕਿਤਾਬ ਲਾ ਕੇ ਮੈਂ ਲੱਗਿਆ ਹੋਇਆ ਮੈਂ ਤਵੀਤ ਬਣਾਉਣ। ਯਕੀਨ ਰੱਖਿਓ ਮੇਰੇ ਤੇ, ਆਪ ਤਾਂ ਪੈਸੇ ਖਾਂਦਾ ਨਹੀਂ, ਇਹਨਾਂ ਵਾਲੇ ਮੈਂ ਰਹਿਣ ਨਹੀਂ ਦੇਣੇ। ਇੱਧਰੋਂ ਹੀ ਕੱਢਾਂਗੇ ਜਿਹੜੇ ਭਾਰਾਂ ਭੂਰਾਂ 'ਚ ਪਏ ਨੇ ਇਹਨਾਂ ਦੇ। ਤੇ ਇੱਕ ਗਰੰਟੀ ਰਹਿ ਗਈ ਸਾਡੀਆਂ ਮਾਵਾਂ ਭੈਣਾਂ ਨੂੰ, ਜਿਹੜਾ 1000 ਰੁਪਏ ਵਾਲਾ ਮਾਨ ਸਨਮਾਨ ਵਾਲਾ ਜਿਹੜਾ ਗਰੰਟੀ, ਉਹ ਪੂਰੀ ਕਰੋ, ਉਹ ਪੂਰੀ ਕਰੋ। ਅਸੀਂ ਉਹ ਗੱਲ ਕਹਿੰਦੇ ਹੀ ਨਹੀਂ। ਕੇਜਰੀਵਾਲ ਨੇ ਸਾਨੂੰ ਸਿਖਾਇਆ ਕਿ ਚਾਰ ਵਾਅਦੇ ਕਰਕੇ ਪੰਜ ਪੂਰੇ ਕਰ ਦਿਓ, ਲੋਕ ਕਹਿਣਗੇ ਨਜ਼ਾਰਾ ਲਿਆਂਦਾ। ਪੰਜ ਕਰਕੇ ਚਾਰ ਕਰੋਗੇ, ਲੋਕ ਕਹਿਣਗੇ ਵਾਅਦੇ ਪੂਰੇ ਹੋਏ। ਇਸ ਕਰਕੇ ਕਰੋ ਹੀ ਚਾਰ। ਉਹ ਗੱਲ ਕਹੋ ਜਿਹੜੀ ਕਰ ਸਕਦੇ ਹੋ। ਅਸੀਂ ਕਰ ਸਕਦੇ ਹਾਂ। ਕਿਸੇ ਨੇ ਸੋਚਿਆ ਸੀ ਬਿਜਲੀ ਮਾਫ ਹੋ ਸਕਦੀ ਹੈ? ਹੋ ਗਈ। ਕਿਸੇ ਨੇ ਸੋਚਿਆ ਸੀਗਾ ਨਹਿਰਾਂ ਦਾ ਪਾਣੀ 40-40 ਸਾਲ ਬਾਅਦ ਨਹਿਰਾਂ ਦਾ ਪਾਣੀ ਜਿਹੜਾ ਖੇਤਾਂ 'ਚ ਪਹੁੰਚ ਜਾਊਗਾ? ਪਹੁੰਚ ਗਿਆ। ਕਿਸੇ ਨੇ ਸੋਚਿਆ ਸੀ ਬਿਜਲੀ ਖੇਤਾਂ ਵਾਲੀ 8 ਘੰਟੇ ਦੀ ਬਜਾਏ 12-12, 13-13, 14-14 ਘੰਟੇ ਚੱਲੂਗੀ, ਨਾਲੇ ਦਿਨੇ ਆਊਗੀ? ਹੋ ਗਿਆ। ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਖੰਭੇ ਨੇ, ਹੁਣ ਕਿਵੇਂ ਹੋ ਗਿਆ? ਨੀਅਤ ਸਾਫ਼ ਹੋ ਗਈ, ਨੀਅਤ ਸਾਫ਼ ਹੋ ਗਈ। ਸੋ ਇਸ ਕਰਕੇ ਬੈਸਟ ਦੇ ਜਿੰਨੇ ਵੀ ਕੰਮ ਹੋਣਗੇ, ਉਹਨਾਂ ਨੂੰ ਮੈਂ ਪਹਿਲ ਦੇ ਆਧਾਰ ਤੇ ਲਵਾਂਗਾ, ਕਿਉਂਕਿ ਇਸ ਮਿਹਨਤ ਤੋਂ ਬਾਅਦ ਜਿਹੜਾ ਤੁਸੀਂ ਪਾਓਗੇ, ਉਹਦਾ ਮਿਹਨਤ ਦਾ ਫਲ ਮਿਲਣਾ ਚਾਹੀਦਾ ਹੈ। ਔਰ ਤੁਸੀਂ ਵੀ ਤਾਂ ਮਿਹਨਤ ਹੀ ਕਰੋਗੇ ਉਸ ਦਿਨ। ਹੁਣ ਵੀ ਕਰ ਰਹੇ ਹੋ ਕਿ ਆਪਣੇ ਦੋਸਤਾਂ ਮਿੱਤਰਾਂ ਦੇ, ਆਪਣੇ ਗੁਆਂਢੀਆਂ ਦੇ ਨਾਲ ਮਿਲ ਕੇ ਝਾੜੂ ਦਾ ਪ੍ਰਚਾਰ ਕਰੋ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਰਿਸ਼ਵਤਖੋਰਾਂ ਨੂੰ ਕਿ जितने मर्जी इकट्ठे कर लो पैसे, हीरे मोती, मगर ख्याल इतना रहे, कफन पे जेब नहीं होती। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਗਰੀਬਾਂ ਦੀਆਂ ਬਦਦੁਆਵਾਂ ਨਾ ਲਓ। ਸੋ ਗਰੀਬਾਂ ਨੂੰ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦਵਾਵਾਂਗੇ। ਤੁਹਾਡੇ ਬੱਚੇ ਜਦੋਂ 2-2, 2.5-2.5 ਲੱਖ ਰੁਪਏ ਮਹੀਨੇ ਵਾਲੀ ਨੌਕਰੀ ਤੇ ਲੱਗੇ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ। ਇਹ ਨੌਕਰੀਆਂ ਅਸੀਂ ਦੇਵਾਂਗੇ। ਪਹਿਲਾਂ ਸਕੂਲਾਂ 'ਚ ਉਹਨਾਂ ਨੂੰ ਪੜ੍ਹਾਵਾਂਗੇ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀਆਂ ਤੇ ਲੈਣ ਵਾਸਤੇ ਬੁਲਾਵਾਂਗੇ। ਕੋਈ ਰਿਸ਼ਵਤ ਨਹੀਂ ਚੱਲੂਗੀ, ਗਰੀਬੀਆਂ ਦੂਰ ਕਰਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਦਿਲੋਂ, ਤੁਸੀਂ ਸਾਨੂੰ ਪਿਆਰ ਨਾਲ ਸੁਣਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਆਪਣੇ ਆਪ ਦੇ ਨਾਂ ਤੇ ਮਾਰ ਲਓ। ਜਿੰਦਾਬਾਦ ਰਹੋ, ਆਬਾਦ ਰਹੋ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਹੌਲੀ ਜਾਇਓ ਆਰਾਮ ਨਾਲ, ਕਿਉਂਕਿ ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ।